ਹਾਂਜੀ ਦੋਸਤੋ, ਸੋਹਣਾ ਜਿਹਾ ਨੈਕ ਬਣਾਉਣ ਵਾਸਤੇ ਪੇਪਰ ਪੇਸਟਿੰਗ ਨੂੰ ਮੈਂ ਕੱਪੜੇ ਦੇ ਉੱਪਰ ਪੇਸਟ ਕਰ ਲਿਆ, ਇਸ ਟਾਈਪ ਨਾਲ ਸੈੱਟ ਕਰ ਲਿਆ ਨੈਕ ਨੂੰ। ਇਹਦਾ ਆਪਾਂ ਨੇ ਕੁੜਤੀ ਦਾ ਸੈਂਟਰ ਬਣਾ ਲਿਆ। ਤਿੰਨ ਤਿੰਨ ਇੰਚ ਬਰੋਡ ਰੱਖਣਾ ਨੈਕ। ਇਸ ਵਾਲੀ ਸਾਈਡ ਤੋਂ ਵੀ ਮਾਰਕ ਕਰ ਲੈਂਦੇ ਆ। ਇਹ ਬਿਲਕੁਲ ਸੋਹਣੀ ਜਿਹੀ ਗੋਲਾਈ ਦੇ ਦੇਣੀ ਆਪਾਂ ਨੇ ਨੈਕ ਦੀ, ਠੀਕ ਹੈ ਜੀ। ਇਸ ਤੋਂ ਬਾਅਦ ਇਹ ਵਾਲੀ ਸਾਈਡ ਤੋਂ ਕਟਿੰਗ ਕਰ ਲੈਂਦੇ ਆ ਤੇ ਦੂਸਰੀ ਸਾਈਡ ਤੋਂ ਵੀ ਆਪਾਂ ਨੇ ਨੈਕ ਨੂੰ ਕਟਿੰਗ ਕਰ ਲੈਣਾ। ਅੱਜ ਮੈਂ ਤਿੰਨ ਟਿਪਸ ਲੈ ਕੇ ਆਈ ਹਾਂ ਤੁਹਾਡੇ ਲਈ, ਬਹੁਤ ਇੰਪੋਰਟੈਂਟ ਨੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇਸ ਜਗ੍ਹਾ ਤੋਂ ਇਸ ਟਾਈਪ ਨਾਲ ਮਾਰਕ ਕਰ ਲੈਣਾ, ਇਸ ਦੀ ਵੀ ਕਰ ਲੈਣੀ ਹੈ ਕਟਿੰਗ, ਠੀਕ ਹੈ ਜੀ। ਇਹ ਆਪਣਾ ਜੋ ਨੈਕ ਹੈ ਕਟਿੰਗ ਹੋ ਗਿਆ ਪੇਪਰ ਪੇਸਟਿੰਗ ਦੇ ਉੱਪਰ। ਇਸ ਤੋਂ ਬਾਅਦ ਮੇਨ ਕੁੜਤੀ ਦੇ ਉੱਪਰ ਇਸ ਟਾਈਪ ਨਾਲ ਸੈੱਟ ਕਰਕੇ ਸਟਿਚਿੰਗ ਕਰ ਲੈਣੀ ਹੈ। ਛੋਟੇ ਛੋਟੇ ਨੋਚਸ ਲਗਾ ਕੇ ਆਪਾਂ ਨੇ ਇਸ ਨੂੰ ਕਰ ਲੈਣਾ ਹੈ ਫੋਲਡ। ਦੇਖੋ, ਇਸ ਟਾਈਪ ਦੀ ਲੁੱਕ ਆਈ ਹੈ ਨੈਕ ਦੀ, ਬਹੁਤ ਹੀ ਸੋਹਣਾ ਜਿਹਾ ਨੈਕ ਰੈਡੀ ਹੋਇਆ। ਇਸ ਤੋਂ ਬਾਅਦ ਆਪਾਂ ਦੂਸਰੀ ਟਿਪਸ ਲੈ ਕੇ ਆਵਾਂਗੇ ਤੁਹਾਡੇ ਲਈ। ਇਹ ਸਲਵਾਰ ਦੀ ਬੈਲਟ ਮੈਂ ਰੈਡੀ ਕਰ ਲਈ ਹੈ। ਜਿੰਨੀ ਵੀ ਤੁਸੀਂ ਬੈਲਟ ਰੱਖਣਾ ਚਾਹੁੰਦੇ ਹੋ ਰੈਡੀ ਕਰ ਲਓ, ਠੀਕ ਹੈ। ਸਭ ਦਾ ਇੱਕੋ ਹੀ ਮੈਥਡ ਹੁੰਦਾ ਪਲੇਟਸ ਪਾਉਣ ਦਾ। ਇਹ ਜਗ੍ਹਾ ਤੋਂ ਤਿੰਨ ਇੰਚ ਤੇ ਮਾਰਕ ਕਰ ਲਿਆ। ਦੂਸਰੀ ਸਾਈਡ ਜਾਂਦੇ ਆਪਾਂ, ਇਸ ਜਗ੍ਹਾ ਤੋਂ ਵੀ ਤਿੰਨ ਇੰਚ ਤੇ ਮਾਰਕ ਕਰ ਲੈਣਾ। ਇਸ ਤੋਂ ਬਾਅਦ ਆਪਾਂ ਨੇ ਜੋ ਸਲਵਾਰ ਹੈ ਇੱਧਰ ਵਾਲੀ ਸਾਈਡ ਬੈਲਟ ਤੇ ਨੋਚਸ ਲਗਾ ਲਿਆ, ਇਸ ਸਾਈਡ ਵੀ ਲਗਾ ਲਿਆ। ਇਸ ਤੋਂ ਬਾਅਦ ਇਸ ਨੂੰ ਕਰਨਾ ਫੋਰ ਫੋਲਡ। ਬੈਲਟ ਵਾਲ ਇਸ ਜਗ੍ਹਾ ਤੋਂ ਚੱਕ ਕੇ ਇਸ ਟਾਈਪ ਨਾਲ ਫੋਰ ਫੋਲਡ ਕਰ ਲਿਆ। ਆਸਣ ਵਾਲੀ ਸਿਲਾਈ ਤੋਂ ਸਲਵਾਰ ਨੂੰ ਲੈਣਾ, ਇੱਦਾਂ ਕਰਕੇ ਇਸ ਨੂੰ ਵੀ ਸੈੱਟ ਕਰ ਲੈਣਾ ਬੈਲਟ ਦੇ ਨਾਲ। ਇਸ ਜਗ੍ਹਾ ਤੇ ਦੇਖੋ ਆਪਾਂ ਨੇ ਸੈਟਿੰਗ ਕਰ ਲਈ ਹੈ, ਬੈਲਟ ਦੇ ਨਾਲ ਸਲਵਾਰ ਨੂੰ ਸੈੱਟ ਕਰ ਲਿਆ। ਇਸ ਜਗ੍ਹਾ ਤੇ ਹੁਣ ਆਪਾਂ ਨੇ ਕਰਨੀ ਹੈ ਮਾਰਕਿੰਗ ਤਾਂ ਕਿ ਪਲੇਟਾਂ ਪਾਈਏ ਸਲਵਾਰ ਦੇ ਉੱਪਰ। ਇਹ ਜਗ੍ਹਾ ਤੋਂ ਇੰਚੀ ਟੇਪ ਰੱਖ ਕੇ ਆਪਾਂ ਨੇ ਪੰਜ ਇੰਚ ਤੇ ਇੱਕ ਮਾਰਕ ਕਰ ਲੈਣਾ। ਮਾਰਕ ਕਰਕੇ ਇਹ ਜਗ੍ਹਾ ਤੇ ਵੀ ਆਪਾਂ ਕੈਂਚੀ ਦੇ ਨਾਲ ਕੱਟ ਲਗਾ ਲੈਂਦੇ ਹਾਂ ਤਾਂ ਕਿ ਆਪਣਾ ਮਾਰਕ ਹੈ ਜੋ ਪੱਕਾ ਹੋ ਜਾਊਗਾ। ਇਹ ਆਪਣੀ ਬੈਕ ਸਾਈਡ ਤੇ ਜਾਣਗੇ। ਜੋ ਇਹ ਵਾਲੀ ਸਾਈਡ ਹੈ, ਇਸ ਸਾਈਡ ਆਪਾਂ ਨੇ ਪਾਣੇ ਨੇ ਬਲ। ਸਲਵਾ ਬੈਲਟ ਨੂੰ ਸਿੱਧਾ ਕਰ ਲਿਆ। ਇਹ ਜਗ੍ਹਾ ਤੋਂ ਇੱਕ ਇੰਚ ਦਾ ਮਾਰਕ ਕਰਨਾ, ਇਸ ਵਾਲੀ ਜਗ੍ਹਾ ਤੋਂ ਵੀ ਇੱਕ ਇੰਚ ਦਾ ਮਾਰਕ ਕਰਨਾ, ਕਿਉਂਕਿ ਇਹ ਜਗ੍ਹਾ ਤੇ ਆਪਾਂ ਨੇ ਬਲ ਨਹੀਂ ਪਾਣੇ। ਇਹ ਸਾਢੇ ਸੱਤ ਆਇਆ, ਇਸ ਜਗ੍ਹਾ ਤੋਂ ਵੀ ਸਾਢੇ ਸੱਤ ਆਇਆ, ਠੀਕ ਹੈ ਜੀ। ਇਸ ਨੂੰ ਕਰਦੇ ਸਾਈਡ ਤੇ ਬੈਲਟ ਨੂੰ। ਇਸ ਤੋਂ ਬਾਅਦ ਇਹ ਜੋ ਮਾਰਕ ਕੀਤਾ ਸੀ ਬੈਕ ਸਾਈਡ ਹੋ ਗਈ। ਇਹ ਵਾਲੀ ਸਾਈਡ ਤੇ ਆਪਾਂ ਨੇ ਸਿਰਫ ਬਲ ਪਾਣੇ ਨੇ। ਆਪਾਂ ਹੁਣ ਇਹ ਆਸਣ ਵਾਲੀ ਜੋ ਸਿਲਾਈ ਹੈ ਇਸ ਜਗ੍ਹਾ ਤੋਂ ਚੱਕਣਾ ਸਲਵਾਰ ਦਾ ਪਾਰਟ, ਜੋ ਜਿਵੇਂ ਇੱਕ ਇੱਕ ਇੰਚ ਦਾ ਬੈਲਟ ਤੇ ਨਿਸ਼ਾਨ ਲਗਾਇਆ ਸੀ, ਇਹ ਜਗ੍ਹਾ ਤੇ ਆਸਣ ਵਾਲੀ ਸਿਲਾਈ ਤੋਂ ਆਪਾਂ ਨੇ ਸਲਵਾਰ ਦੇ ਉੱਪਰ ਵੀ ਮਾਰਕ ਕਰ ਲੈਣਾ, ਇੱਕ ਇੰਚ ਇੱਧਰੋਂ, ਇੱਕ ਇੰਚ ਇੱਧਰੋਂ। ਇਹ ਜਗ੍ਹਾ ਤੇ ਆਪਾਂ ਨੇ ਸਲਵਾਰ ਦੀ ਜੋ ਮਾਰਕਿੰਗ ਕੀਤੀ ਹੈ, ਇਹ ਮਾਰਕ ਤੋਂ ਲੈ ਕੇ ਇਸ ਮਾਰਕ ਤੱਕ ਆਪਾਂ ਨੇ ਪਲੇਟਾਂ ਪਾਣੀਆਂ ਨੇ ਸਲਵਾਰ ਦੇ ਉੱਪਰ, ਠੀਕ ਹੈ ਜੀ। ਇਸ ਤੋਂ ਬਾਅਦ ਇਹ ਪਲੇਟਾਂ ਪਾ ਲਈਆਂ ਨੇ। ਦੇਖੋ ਇਸ ਸਾਈਡ ਤੇ ਇਹ ਮੈਚ ਹੋ ਰਹੇ ਨੇ ਬਿਲਕੁਲ, ਨਿਸ਼ਾਨ ਨੇ ਜੋ ਇੱਕ ਦੂਸਰੇ ਦੇ ਨਾਲ ਮੈਚ ਹੋ ਰਹੇ ਨੇ ਬਿਲਕੁਲ। ਸੈਂਟਰ ਦੇ ਵਿੱਚ ਇਹ ਵਾਲੀ ਸਾਈਡ ਹੋ ਗਿਆ, ਇਹ ਵਾਲੀ ਸਾਈਡ ਜੋ ਵਧਿਆ ਹੋਇਆ, ਇਹ ਜਗ੍ਹਾ ਤੇ ਦੋ ਬਲ ਪੈ ਜਾਣਗੇ ਬੈਕ ਪਾਰਟ ਤੇ ਬੈਲਟ ਤੇ, ਠੀਕ ਹੈ। ਇਹ ਆਪਾਂ ਕਰ ਲੈਣੇ ਇਸ ਨੂੰ ਸਟਿਚ।
ਇਸ ਟਾਈਪ ਨਾਲ ਸਟਿਚਿੰਗ ਹੋ ਗਈ। ਦੇਖੋ, ਸਾਢੇ ਸੱਤ ਇੰਚ ਤੇ ਪਲੇਟਸ ਪਈ ਨੇ ਇੱਧਰ ਵਾਲੀ ਸਾਈਡ ਤੇ ਵੀ, ਬੈਕ ਸਾਈਡ ਤੇ ਦੋ ਪਲੇਟਾਂ ਆ ਗਿਆ। ਆਪਾਂ ਨੇ ਇੱਦਾਂ ਕਰਕੇ ਸਲਵਾਰ ਨੂੰ ਰੈਡੀ ਕਰ ਲੈਣਾ। ਇਸ ਤੋਂ ਬਾਅਦ ਤੀਸਰਾ ਟਿਪਸ ਆਪਣੇ ਲਈ ਲੈ ਕੇ ਆਏ ਹਾਂ, ਲੈਸ ਕਿਵੇਂ ਲਗਾਉਣੀ ਹੈ। ਸਿੱਧਾ ਪਾਸਾ ਕੁੜਤੀ ਦਾ ਰੱਖਿਆ ਹੋਇਆ, ਇਹ ਆਪਾਂ ਲੈਸ ਦਾ ਪੁੱਠਾ ਪਾਸਾ ਉੱਪਰ ਰੱਖਿਆ। ਉੱਪਰ ਰੱਖ ਕੇ ਜਦੋਂ ਆਪਾਂ ਇਸ ਵਾਲੀ ਸਾਈਡ ਫੋਲਡ ਕਰਾਂਗੇ, ਲੈਸ ਦਾ ਸਿੱਧਾ ਪਾਸਾ ਆ ਜਾਊਗਾ ਉੱਪਰ, ਤੇ ਜੋ ਮਾਰਕ ਕੀਤਾ ਹੋਇਆ ਇਸ ਨਾਲੋਂ ਪੈਰ ਪੈਰ ਦਾ ਮਾਰਜਨ ਰੱਖ ਕੇ ਆਪਾਂ ਇਹ ਜਗ੍ਹਾ ਤੇ ਲੈਸ ਨੂੰ ਸੈੱਟ ਕਰਕੇ ਇਸ ਤੇ ਸਿਲਾਈ ਲਗਾ ਲੈਣੀ ਹੈ। ਸਿਲਾਈ ਲਗਾਉਣ ਤੋਂ ਬਾਅਦ ਜਦੋਂ ਆਪਾਂ ਲੈਸ ਨੂੰ ਇਹ ਵਾਲੀ ਜਗ੍ਹਾ ਤੋਂ ਚੱਕ ਕੇ ਇਸ ਵਾਲੀ ਸਾਈਡ ਫੋਲਡ ਕਰੇਗਾ ਤਾਂ ਮਾਰਕਿੰਗ ਦੇ ਉੱਪਰ ਆ ਜਾਏਗੀ ਲੈਸ ਆਪਣੀ। ਇਸ ਤੋਂ ਬਾਅਦ ਜਿੰਨਾ ਵੀ ਤੁਸੀਂ ਫੋਲਡਿੰਗ ਦਾ ਰੱਖਣਾ ਚਾਕ ਦਾ ਮਾਰਕ ਕਰਕੇ ਇਸ ਵਾਲੀ ਅੰਦਰ ਵਾਲੀ ਸਾਈਡ ਆਪਾਂ ਨੇ ਇਸ ਨੂੰ ਕਰ ਦੇਣਾ ਫੋਲਡ। ਜਦੋਂ ਇਹ ਵਾਲੀ ਸਿਲਾਈ ਲਗਾਉਣੀ ਹੈ, ਇਹ ਚੀਜ਼ ਦਾ ਧਿਆਨ ਰੱਖਣਾ ਹੈ, ਜੋ ਅੰਦਰ ਵਾਲੀ ਸਾਈਡ ਕੱਪੜਾ ਫੋਲਡ ਕੀਤਾ ਸੀ ਇਸ ਤੇ ਉੱਪਰ ਵੀ ਸਿਲਾਈ ਆਣੀ ਚਾਹੀਦੀ ਹੈ। ਇੱਥੋਂ ਮਸ਼ੀਨ ਰੱਖ ਕੇ ਆਪਾਂ ਨੇ ਸਿਲਾਈ ਲਗਾ ਲੈਣੀ ਹੈ। ਠੀਕ ਹੈ ਜੀ। ਦੇਖੋ, ਆਪਣੀ ਲੈਸ ਸਟਿਚ ਹੋ ਗਈ। ਜੋ ਇਹ ਕੱਪੜਾ ਸੀ ਇਹ ਵੀ ਸਿਲਾਈ ਦੇ ਵਿੱਚ ਆ ਗਿਆ, ਇੱਕ ਸਿਲਾਈ ਦੇ ਨਾਲ ਹੀ ਲੈਸ ਵੀ ਸਟਿਚ ਹੋ ਗਈ। ਤੇ ਆਪਾਂ ਨੇ ਇਹਨੂੰ ਕਰ ਲੈਣਾ ਫੋਲਡ। ਚਾਰੋਂ ਚਾਕਾਂ ਨੂੰ ਆਪਾਂ ਇਸ ਟਾਈਪ ਨਾਲ ਲੈਸ ਲਗਾ ਕੇ ਫੋਲਡ ਕਰ ਲੈਣਾ। ਹਾਂਜੀ, ਜੇਕਰ ਤੁਹਾਨੂੰ ਇਹ ਤਿੰਨ ਟਿਪਸ ਵਧੀਆ ਲੱਗੇ ਆ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਵੀਡੀਓ ਵਾਚ ਕਰਨ ਲਈ ਧੰਨਵਾਦ।